ਬੀਤੇ ਦਿਨੀ ਭਾਜਪਾ ਆਗੂ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਸਿੱਖ ਧਰਮ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਸੀ। ਇਸ ਬਿਆਨ ਤੋਂ ਬਾਅਦ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਸਿੱਖਾਂ ਦਾ ਗੁੱਸਾ ਵੀ ਸੱਤਵੇਂ ਅਸਮਾਨ ਤੇ ਪਹੁੰਚਦਾ ਦੇਖ ਮੁੜ ਬੋਨੀ ਅਜਨਾਲਾ ਨੇ ਇੱਕ ਵੀਡੀਓ ਸਾਂਝੀ ਕਰ ਦਿੱਤੀ, ਜਿਸ ਦੇ ਵਿੱਚ ਉਸਨੇ ਕਿਹਾ ਕਿ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ, ਉਹ ਨੰਗੇ ਪੈਰੀ ਜਾ ਕੇ ਉਸ ਹੁਕਮ ਨੂੰ ਪ੍ਰਵਾਨ ਕਰੇਗਾ।
ਮੈਂ ਤਾਂ ਸਪਸ਼ਟੀਕਰਨ ਸਵੇਰ ਦਾ ਆਪਣੇ ਆਪਣੇ Facebook 'ਤੇ ਵੀ, ਆਪਣੇ ਹੋਰ ਪ੍ਰੈਸ ਦੇ ਵੀਰਾਂ ਨੂੰ ਵੀ ਇਹ ਦੇ ਦਿੱਤਾ ਆ ਕਿ ਜੇ ਕਿਸੇ ਦੇ ਮਨ ਨੂੰ ਮੇਰੇ ਬਿਆਨਾਂ ਠੇਸ ਪਹੁੰਚੀ ਆ ਤੇ ਜਿਹੜੀ ਸੰਗਤ ਆ ਜਿਹੜੀ ਬਖਸ਼ਣਹਾਰ ਹੁੰਦੀ ਆ, ਗੁਰੂ ਬਖਸ਼ਣਹਾਰ ਹੁੰਦਾ। ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਿੱਖਾਂ ਦੀ ਸਾਡੀ ਸਰਬਉੱਚ ਸੰਸਥਾ ਆ। ਜੋ ਵੀ ਹੁਕਮ ਸਾਨੂੰ ਸਰਬਉੱਚ ਸੰਸਥਾ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਊਗਾ, ਮੈਂ ਤਾਂ ਉਹ ਸਿੱਖ ਘਰ ਦਾ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦਾ ਨਿਮਾਣਾ ਜਿਹਾ ਸਿੱਖ ਆ, ਨਿਮਾਣਾ ਜਿਹਾ ਉਸ ਦਰ ਦਾ ਕੂਕਰ ਆ। ਜੋ ਵੀ ਹੁਕਮ ਇਸ ਸੰਸਥਾ ਵੱਲੋਂ ਹੋਊਗਾ, ਸਿਰ ਮੱਥੇ ਪ੍ਰਵਾਨ ਕਰਕੇ ਨੰਗੇ ਪੈਰੀ ਮੈਂ ਇਸ ਸੰਸਥਾ ਜੋ ਵੀ ਹੁਕਮ ਹੋਊਗਾ ਨੰਗੇ ਪੈਰੀ ਜਾ ਕੇ ਮੈਂ ਆਪਣੀ ਝੋਲੀ 'ਚ ਪ੍ਰਵਾਨ ਕਰਾਂਗਾ। ਮੈਂ ਅੱਜ election commission, chief election commission India, election commission Punjab ਅਤੇ ਆਪਣੇ ਸਾਡੇ ਆਰ ਓ ਨੇ ਡੀ ਸੀ ਸਾਹਿਬ amritsar ਦੇ ਜਿਹੜੇ ਸਾਡੇ ਇਲੈਕਸ਼ਨ ਇੰਚਾਰਜ ਆ, ਉਹਨਾਂ ਨੂੰ ਆਪਣੀ ਈਮੇਲ ਰਾਹੀਂ ਇਹ ਮੈਂ ਕੰਪਲੇਂਟ ਵੀ ਉਹਨਾਂ ਦੇ ਅੱਗੇ ਕੀਤੀ ਆ।
ਉੱਥੇ ਇਸ ਮਾਮਲੇ ਨੂੰ ਲੈ ਕੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਬੋਨੀ ਅਜਨਾਲਾ ਦੇ ਇਸ ਵਿਵਾਦਿਤ ਬਿਆਨ ਦੀ ਨਿਖੇਧੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਅੰਦਰ ਚੋਣਾਂ ਨੇ, ਚੋਣਾਂ ਦੇ ਵਿੱਚ ਚਰਚਾ ਹੈ ਤੇ ਇਸ ਚਰਚਾ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦੀ ਚਰਚਾ ਆ ਰਹੀ ਹੈ, ਜਿਹਦੇ ਨਾਲ ਮਾਨਵਤਾ ਸ਼ਰਮਸਾਰ ਹੈ। ਧਾਰਮਿਕ ਲੋਕ ਜਿਹੜੇ, ਧਾਰਮਿਕ ਆਸਥਾ ਜਿਹੜੀ ਹੈ ਉਹ ਛਿੱਕੇ ਟੰਗੀ ਜਾ ਰਹੀ ਹੈ। ਕੱਲ੍ਹ ਪਰਸੋਂ ਕਾਂਗਰਸ ਦੇ ਪ੍ਰਧਾਨ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਜਿਹੜੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨੂੰ ਜਿਹੜਾ ਕਿ ਜਿਹੜਾ ਕਿ ਖੂਨੀ ਪੰਜਾ ਉਹਨੂੰ ਚੋਣ ਨਿਸ਼ਾਨ ਦੇ ਨਾਲ ਮਿਲਾ ਰਹੀ ਹੈ ਤੇ ਉਹਦੇ ਲਈ ਪ੍ਰਚਾਰ ਕਰ ਰਹੀ ਹੈ। ਅੱਜ ਪਤਾ ਲੱਗਾ ਕਿ ਜੇ ਇੱਕ ਬੋਨੀ ਅਜਨਾਲਾ ਨਾਮ ਦੇ ਵਿਅਕਤੀ ਨੇ, ਜਿਹੜੇ ਪਹਿਲਾਂ ਕਿਸੇ ਸਮੇਂ ਅਕਾਲੀ ਦਲ ਵਿੱਚ ਰਹੇ ਤੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦਾ ਝੰਡਾ ਚੁੱਕ ਕੇ ਲੜਾਈ ਲੜ ਰਹੇ ਨੇ। ਕਿਸੇ ਵੀ ਪਾਰਟੀ ਦੇ ਵਿੱਚ ਕੋਈ ਵੀ ਸ਼ਾਮਲ ਹੋਵੇ, ਕੋਈ ਇਤਰਾਜ਼ ਨਹੀਂ, ਹਰ ਵਿਅਕਤੀ ਨੂੰ ਆਪਣਾ ਹੱਕ ਹੈ। ਪਰ ਉਹ ਧਰਮ ਨੂੰ ਤੁਲਨਾ ਕਰ ਰਹੇ ਆ। ਉਹ ਕਹਿ ਰਹੇ ਆ ਕਿ ਕ੍ਰਿਸਚੀਅਨ ਧਰਮ ਜਿਹੜਾ ਵਾ ਬਹੁਤ ਵੱਡਾ ਵਾ ਤੇ ਜਿਹੜਾ ਸਿੱਖ ਧਰਮ ਆ ਇਹ ਬੱਚਾ ਧਰਮ ਆ। ਸੋ ਮੈਨੂੰ ਇੱਦਾਂ ਲੱਗਦਾ ਕਿ ਬੌਧਿਕਤਾ ਜਿਹੜਾ ਪੱਧਰ ਹੈ ਉਹ ਇੰਨਾ ਕੁ ਨਿਘਾਰ ਗਿਆ ਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਇੱਕ ਸਿੱਖ ਪਰਿਵਾਰ ਦੇ ਅੰਦਰ ਜਨਮੇ ਨੇ ਤੇ ਚੰਗੀ ਉਹਨਾਂ ਨੇ ਸਿੱਖ ਪਰਿਵਾਰ ਦੇ ਅੰਦਰ ਰਹਿ ਕੇ ਆਪਣੀ ਕਹਿ ਲਈਏ ਵੀ ਬੁੱਧੀ ਮੁਤਾਬਕ ਆਪਣੀ ਜ਼ਿੰਦਗੀ ਜਿਉਈ ਹੈ।
ਅੱਜ ਚੋਣਾਂ ਲੈਣ ਵਾਸਤੇ ਕਿਸੇ ਇੱਕ ਵਰਗ ਦੇ ਜਲਸੇ ਵਿੱਚ ਜਾ ਕੇ ਉੱਥੇ ਧਰਮ ਨੂੰ ਛੋਟਾ ਵੱਡਾ ਕਰ ਰਹੇ ਨੇ। ਕੀ ਕੀ ਅਧਿਕਾਰ ਆ ਜੀ ਬੋਨੀ ਨੂੰ ਕਿ ਉਹ ਇਹ ਸਿੱਖ ਧਰਮ ਨੂੰ ਇੱਕ ਬੱਚਾ ਧਰਮ ਦੇ ਬੱਚੇ ਦੇ ਤੌਰ 'ਤੇ ਜ਼ਿਕਰ ਕਰੇ, ਕਿਸੇ ਹੋਰ ਧਰਮ ਦੀ ਵੱਡੀ ਗੱਲ ਕਰੇ? ਮੈਂ ਇੱਥੇ ਦੱਸ ਦੇਣਾ ਚਾਹੁੰਦਾ, ਕਲੀਅਰ ਵੀ ਕਰ ਦੇਣਾ ਚਾਹੁੰਦਾ ਕਿ ਗੁਰੂ ਸਾਹਿਬ ਨੇ ਜੋ ਸਾਨੂੰ ਮੱਤ ਦਿੱਤੀ ਹੈ, ਸੁਮੱਤ ਦਿੱਤੀ ਹੈ, ਉਹਦੇ 'ਚ ਸਭ ਧਰਮਾਂ ਦੇ ਸਤਿਕਾਰ ਦੀ ਗੱਲ ਕਹੀ ਹੈ। ਤੇ ਨਾਲੇ ਧਰਮ ਜਿਹੜੇ ਆ ਉਹ ਆਪਦੇ ਫਲਸਫੇ ਕਰਕੇ, ਉਹਨਾਂ ਦੇ ਸਿਧਾਂਤਾਂ ਕਰਕੇ ਵੱਡੇ ਤੇ ਛੋਟੇ ਹੁੰਦੇ ਨੇ। ਭਾਵੇਂ ਕਿ ਕਿੰਨਾ ਥੋੜ੍ਹੀ ਉਮਰ ਹੈ ਜਿਹੜੀ ਸਿੱਖ ਧਰਮ ਦੀ, ਤੇ ਸਿੱਖ ਧਰਮ ਨੇ ਇਸ ਦੁਨੀਆ ਦੇ ਅੰਦਰ ਜੋ ਅੱਜ ਮਾਣ ਤੇ ਸਨਮਾਨ ਪ੍ਰਾਪਤ ਕੀਤਾ, ਉਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਗੱਲ ਹੈ। ਮੈਂ ਇੱਥੇ ਕਿਸੇ ਧਰਮ ਦੀ ਤੋਹੀਨ ਨਹੀਂ ਕਰਨੀ ਚਾਹੁੰਦਾ। ਮੈਂ ਹੈਰਾਨ ਹਾਂ ਇਸ ਗੱਲ ਤੇ ਕਿ amritsar ਸਾਹਿਬ ਤੋਂ ਇੱਕ ਭਾਜਪਾ ਦੇ ਉਮੀਦਵਾਰ ਦੇ ਵਜੋਂ ਮੈਦਾਨ 'ਚ ਉਤਰੇ ਨੇ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਇਹ ਗੱਲ ਦਾ ਦਾਅਵਾ ਕਰਦੇ ਨੇ ਕਿ ਮੇਰੇ ਪਿਤਾ ਪੁਰਖ ਜਿਹੜੇ ਨੇ, ਸਮੁੰਦਰੀ ਪਰਿਵਾਰ ਜਿਹੜਾ, ਉਹਨੇ ਕੌਮ ਦੇ ਲਈ ਵੱਡੀਆਂ ਲੜਾਈਆਂ ਲੜੀਆਂ, ਤੇ ਇਸ ਗੱਲ ਦੇ ਮੁਆਵਜ਼ੇ ਵਿੱਚ ਵੋਟ ਦੀ ਮੰਗ ਵੀ ਕਰਦੇ ਨੇ। ਵੋਟ ਦੀ ਮੰਗ ਕੋਈ ਵੀ ਕਰ ਸਕਦਾ, ਪਰ ਮੈਨੂੰ ਇਸ ਗੱਲ ਦੇ ਲਈ ਬੜਾ ਅਫਸੋਸ ਹੋਇਆ ਕਿ ਉਹਨਾਂ ਦੇ ਹਾਜ਼ਰੀ ਦੇ ਵਿੱਚ ਕੀ ਹੁਣ ਵੋਟਾਂ ਹੀ ਸਿਰਫ ਤੁਹਾਡੇ ਲਈ ਮਾਇਨੇ ਰੱਖੀਆਂ? ਸਿਰਫ ਕਿ ਤੁਹਾਡੇ ਸਾਹਮਣੇ ਤੁਸੀਂ ਆਪਣੇ ਆਪ ਨੂੰ ਵੱਡੇ ਸਿੱਖ ਪਰਿਵਾਰ ਹੋਣ ਦਾ ਦਾਅਵਾ ਕਰਦੇ ਹੋ, ਕਿ ਤੁਹਾਨੂੰ ਇਸ ਗੱਲ ਦੇ ਲਈ ਉਸ ਸਮੇਂ ਕੋਈ ਟਿੱਪਣੀ ਯਾਦ ਨਹੀਂ ਆਈ ਕਿ ਧਰਮ ਦੀ ਤੋਹੀਨ ਕਰ ਰਹੇ ਹੋ, ਉਸ ਸਿੱਖ ਧਰਮ ਦੀ ਤੋਹੀਨ ਕਰ ਰਹੇ ਹੋ, ਉਸ ਦਸਤਾਰ ਦੀ ਤੋਹੀਨ ਕਰ ਰਹੇ ਹੋ? ਇਹ ਗੱਲ ਜਿਹੜੀ ਆ ਅੱਜ ਦੇ ਸਮੇਂ 'ਚ ਸਿੱਖਾਂ ਦੇ ਹਿਰਦਿਆਂ ਤੇ ਬਹੁਤ ਵੱਡੀ ਇੱਕ ਠੇਸ ਪਹੁੰਚਾਈ ਜਾ ਰਹੀ ਹੈ। ਸਮੁੰਦਰੀ ਸਾਹਿਬ, ਤੁਸੀਂ ਆਪਣੀ ਖੈਰ ਖੁਆਈ ਲਈ ਆਪਣੀ ਇਹ ਤੁਸੀਂ ਜਿਹੜੀ ਹੈ ਇਹ ਪ੍ਰਚਾਰ ਕਰ ਰਹੇ ਸੀ, ਪਰ ਤੁਸੀਂ ਕੀ ਸਮਝਦੇ ਹੋ ਕਿ ਤੁਹਾਡੀਆਂ ਬੇੜੀਆਂ ਵਿੱਚ ਇੰਨੇ ਵੱਟੇ ਪਾਏ ਜਾਣਗੇ ਕਿ ਜੋ ਆਉਣ ਵਾਲੇ ਦਿਨਾਂ 'ਚ ਹਾਲਾਤ ਹੋਣਗੇ, ਭਾਵੇਂ ਕਿ ਕਿਸਾਨ ਜਿਹੜੇ ਆ ਉਹ ਭਾਰਤ ਭਾਰਤੀ ਜਨਤਾ ਪਾਰਟੀ ਤੋਂ ਸਵਾਲ ਪੁੱਛ ਰਹੇ ਨੇ ਤੇ ਸਿੱਖਾਂ ਨੇ ਤੁਹਾਨੂੰ ਸਵਾਲ ਪੁੱਛਣਾ, ਤੁਸੀਂ ਇਸ ਮੌਕੇ 'ਤੇ ਕੋਈ ਆਪਦਾ ਜਵਾਬ ਨਹੀਂ ਦਿੱਤਾ, ਤੁਸੀਂ ਬਣਦਾ ਫਰਜ਼ ਅਦਾ ਨਹੀਂ ਕੀਤਾ। ਸਿਰਫ ਵੋਟਾਂ ਦੇ ਕਰਕੇ ਤੁਸੀਂ ਆਪਣੇ ਧਰਮ ਦੀ ਤੋਹੀਨ ਕਰ ਰਹੇ ਹੋ, ਵੱਡੇ ਪਿਤਾ ਪੁਰਖੀਆਂ ਦੇ ਕੀਤੇ ਕਾਰਨਾਮਿਆਂ 'ਤੇ ਤੁਸੀਂ ਦਾਗ ਲਾ ਰਹੇ ਹੋ। ਸੋ ਮੈਂ ਇਹ ਸਮਝਦਾ ਕਿ ਬਹੁਤ ਮਾੜੀ ਗੱਲ ਆ। ਇਹ ਉਹਨਾਂ ਨੇ ਉਹਦਾ ਜਵਾਬ ਦੇਣ ਦੀ ਬਜਾਏ ਕਿਹਾ ਕਿ ਮੇਰੀ ਗੱਲ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਬੋਨੀ ਜੀ, ਇਹ ਗੱਲਾਂ ਕਰਨ ਨਾਲ ਮਸਲੇ ਹੱਲ ਨਹੀਂ ਹੋਣੇ। ਜੋ ਤੁਸੀਂ ਤੀਰ ਚਲਾ ਦਿੱਤਾ, ਸਿੱਖਾਂ ਦੇ ਮਨ 'ਤੇ ਡੂੰਘਾ ਅਸਰ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਲਈ ਬਹੁਤ ਚਿੰਤਤ ਹੈ, ਹਰ ਸਿੱਖ ਜਿਹੜਾ ਇਸ ਗੱਲ ਲਈ ਚਿੰਤਤ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਪਿਛਲੇ ਦਿਨਾਂ ਵਿੱਚ ਅੰਮ੍ਰਿਤਾ ਵੜਿੰਗ ਦੇ ਬਾਰੇ ਵਿੱਚ ਵੀ ਬਿਆਨ ਦਿੱਤਾ ਸੀ। ਸੋ ਅਸੀਂ ਆਸ ਵੀ ਕਰਦੇ ਹਾਂ ਕਿ ਜਿੱਥੇ ਇਲੈਕਸ਼ਨ ਕਮਿਸ਼ਨ ਵੀ ਇਸ ਗੱਲ ਲਈ ਬੜੀ ਸਖਤ ਜਿਹੜੀ ਆ ਉਹ ਨਿਰਦੇਸ਼ ਜਾਰੀ ਕਰੇ ਤੇ ਇਹਨਾਂ 'ਤੇ ਸਖਤ ਜਿਹੜਾ ਕਾਨੂੰਨ ਲਾਗੂ ਹੋਣਾ ਚਾਹੀਦਾ ਕਿ ਜਿਹੜੇ amritsar ਤੋਂ ਜਿਹੜੇ ਉਮੀਦਵਾਰ ਆ ਉਹਨਾਂ ਦੀ ਹਾਜ਼ਰੀ ਵਿੱਚ ਧਰਮ ਦੀ ਤੋਹੀਨ ਕੀਤੀ ਗਈ ਆ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬਹੁਤ ਇੱਕ ਸ਼ਰਮਨਾਕ ਆ। ਮੈਂ ਸਮਝਦਾ ਕਿ ਇਹ ਬੌਧਿਕਤਾ ਦਾ ਗਿਰਿਆ ਹੋਇਆ ਪੱਖ ਹੈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬੋਨੀ ਅਜਨਾਲਾ ਨੂੰ ਕੀ ਸੇਵਾ ਲਗਾਈ ਜਾਂਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।